ਇਹੋ ਗੱਲ ਕਹਿਣੀ ਆ ਵੀ ਸਵਖਤੇ ਉੱਠ ਜਿਓਗੇ ਤੇ ਫਿਰ ਕੰਮ ਨਹੀਂ ਹੋਣੇ ਸਾਰੇ।
ਸਾਡੀ ਗੱਲ ਪੂਰੀ ਹੋ ਗਈ?
ਨਹੀਂ, ਹੁਣ ਇੱਥੇ ਸ਼ੁਰੂ ਕਰੀ ਤੂੰ ਮੰਮੀ।
ਹੋ ਗਈ ਅੰਮੀ ਵਾਲੀ।
ਆਹੋ ਆਹੋ ਮੰਮੀ, ਇੱਥੇ ਸ਼ੁਰੂ ਕਰੀ ਤੂੰ। ਤਿੰਨ ਦੋ ਇੱਕ।
ਛੱਡੋ ਬਾਰੀਆਂ ਤੇ ਕੰਮ ਕਰ ਲਓ ਹੋਰ ਕੋਈ ਜਾ ਕੇ।
ਹਾਏ ਤੇ ਦੋਸਤ ਮਾਤਾ, ਆਹ ਕੰਮ ਨਹੀਂ ਆ।
ਨਾ।
ਆਹ ਲੈ ਫੜ, ਆਹ ਪਿਆ ਝਾੜੂ, ਮੈਂ ਲਾਉਣਾ ਹੀ ਨਹੀਂ ਆ। ਮੈਂ ਲਾਇਆ ਹੀ ਨਹੀਂ ਕਰਨਾ।
ਮੈਂ ਆਪ ਨਹੀਂ ਲਾਉਣਾ, ਆਪੇ ਬਣਾਇਆ।
ਆ ਚੰਗਾ ਕੰਮ ਈ ਓ, ਇੱਕ ਝਾੜੂ ਲਾਓ ਤੋਂ ਉਤੋਂ ਮੀਂਹ ਚ ਭਿੱਜੋ ਤੇ ਉਤੋਂ ਫੇਰ ਇਹ ਕੰਮ ਨਹੀਂ ਕੀਤਾ, ਕੰਮ ਨਹੀਂ ਕੀਤਾ।
ਇੱਧਰ ਵੀ ਮਾਤਾ ਤੂੰ ਝਾੜੂ ਲਾਏਂਗੀ ਤੇ ਇੱਧਰ ਵੀ ਤੂੰ ਲਾਏਂਗੀ।
ਆ
ਮੈਂ ਕੋ ਲਾਵਾਂ? ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਵਾ?
ਲੈ ਵੇਖ ਲਓ ਕੀ ਕਰਦੀ ਆ ਇੱਕ ਨਾ ਇਹਨੇ ਹਨਾ ਕੋਈ ਕੰਮ ਵੀ ਨਹੀਂ ਕਰਨਾ ਹੁੰਦਾ।
ਨਹੀਂ ਤੇ ਚੌਂਕੇ ਦਾ ਤੇ ਤੁਸੀਂ ਕਰ ਲਓ ਪਹਿਲਾਂ ਤੇ ਫਿਰ ਬਾਅਦ ਚ ਤੁਸੀਂ ਝਾੜੂ ਵੀ ਆਂਦੀਆਂ ਫੇਰਦੀਆਂ ਰਹਿੰਦੀਆਂ ਤੁਸੀਂ।
ਆਪ ਕਹਿੰਦੀ
ਨਾ ਮੰਮੀ ਦਾ ਸੰਡੀ।
ਆ ਵੇਖ ਲੈ ਇਹਦੇ ਕੰਮ।
ਹੋਰ ਰੁਕ ਜਾਓ ਮੰਮੀ ਕੋ ਮਾਈਕ ਲਾਓ ਪਹਿਲਾਂ।
ਸਾਡਾ ਤਾਂ ਉਦਾਂ ਸਪੀਕਰ ਬਥੇਰਾ
ਮੈਂ ਤਾਂ ਇੱਥੇ ਹੀ ਬਹਿ ਜਾਈਏ।
ਆ ਇੱਥੇ ਬਹਿ ਕੇ ਕਰ ਲਿਓ।
ਨਹੀਂ, ਇੰਨੇ ਤੇ ਜਾਨ ਹੀ ਖਾ ਲੈਣੀ। ਇੱਥੇ ਬਹਿ ਜਾਈਏ ਤੇ ਸਫਾਈ ਯਾਰ।
ਉਹਨੂੰ ਚਾਹ ਦਾ ਗਲਾਸ ਦੇਣਾ ਪਹਿਲਾਂ।
ਹੂੰ ਇੱਥੇ ਬਹਿ ਜਾਓ ਤੇ ਮੁੜ ਕੇ ਚਾਹ ਬਣਾਉਣੀ ਕਿ ਨਹੀਂ? ਤੇ ਚਾਹ 'ਚ ਮਿੱਠਾ ਨਹੀਂਗਾ ਪਾਉਣਾ,
ਚੱਲ
ਫੇਰ ਉੱਥੋਂ ਵੀ ਗਾਲਾਂ ਪੈ ਜਾਣਗੀਆਂ ਨਾ।
ਚੱਲ,
ਤਿੰਨ ਦੋ ਇੱਕ।
ਜਦੋਂ ਕੋ ਦੌੜਿਆ ਜਾਊਗਾ ਤੇ ਦੌੜਾ ਨਹੀਂ ਆ।
ਨਹੀਂ, ਮੇਰੀ ਦੌੜ ਤੇ ਹੈਗੀ ਏ।
ਏਦਾਂ ਕਰਿਆ ਕਰ, ਸ਼ਾਮ ਨੂੰ ਇੱਥੇ ਮਾੜੀ ਮੋਟੀ ਦੌੜ ਲਾਇਆ ਕਰ, ਜੇ ਕਦੇ ਕੰਮ ਹੋ ਜਾ ਪਏ ਤੇ ਮੁੜ ਜਾਣਾ ਕਿੱਧਰ ਦੌੜਦੇ ਜਾ।
ਚੱਲ ਹੁਣ ਮੈਂ ਏਦਾਂ ਹੀ ਕਰਿਆ ਕਰੂੰਗੀ। ਆ ਵੀ ਤੂੰ ਸਕੀਮ ਮੈਨੂੰ ਚੰਗੀ ਦਿੱਤੀ ਹੈ ਨਾ।
ਕਿਉਂ, ਅਗਲੀ ਵੀਡੀਓ ਦੌੜਦਾ ਪਾ ਦਾਂਗੇ, ਦੌੜ ਲਾਉਣ ਜਾਣਾ।
ਚੱਲ ਚੱਲ ਕਰਾ ਕਾ ਜਿਹੜਿਆ ਝਾੜੂ ਲਾਉਣ ਵਾਲਾ ਮੇਰਾ।
ਤਿੰਨ ਦੋ ਇੱਕ।
ਦੌੜ ਲਾਇਆ ਕਰ ਮਾੜੀ ਮੋਟੀ, ਜੇ ਕਦੇ ਏਦਾਂ ਦਾ ਕੰਮ ਪਏ ਤੇ ਬੰਦਾ ਦੌੜਦੇ ਜਾਊਗਾ।
ਹਾਂ, ਮੈਂ ਤੇ ਇਹ ਸੋਚਿਆ ਹੀ ਨਹੀਂ, ਆ ਵੀ ਸਕੀਮ ਤੂੰ ਮੈਨੂੰ ਚੰਗੀ ਦੇਤੀ ਓ। ਮੈਂ ਹੁਣ ਸਵੇਰੇ ਵੀ ਦੌੜ ਲਾਉਣ ਜਾਇਆ ਕਰੂੰ ਤੇ ਸ਼ਾਮਾਂ ਨੂੰ ਵੀ ਜਾਇਆ ਕਰੂੰਗੀ। ਆਹ ਤਾਂ ਗੱਲ ਵਧੀਆ ਹੋ ਗਈ। ਜੇ ਮੰਨ ਲਾ ਕੱਲ ਨੂੰ ਕੋਈ ਗੱਲ ਹੋ ਜੇ ਤੇ ਬੰਦਾ ਭੱਜ ਤੇ ਜਾਂਦਾ ਪੈਲੀਆਂ ਥਾਣੀ।
ਉਹੋ ਹੀ ਤੇ ਤਾਂ ਜੇ ਤੈਨੂੰ ਮੈਂ ਕਹਿਣ ਦਈ ਆਂ।
ਤੇ ਫਿਰ ਅਜੇ ਨਾ ਇਹਦੀ ਚਾਹ ਕੋ ਪਾਈਏ, ਪਹਿਲਾਂ ਦੌੜ ਦੌੜ ਲਾ ਕੇ ਦੌੜ ਵਧਾ ਲਈਏ ਆਪਣੀ।
ਹਾਂ, ਏਦਾਂ ਹੀ ਕਰ ਲਾ ਫਿਰ।
ਆਹੋ, ਭੱਜ ਤੇ ਲਵਾਂਗੇ।
ਨੀ ਇਹਨੇ ਜਾਨ ਹੀ ਬੜੀ ਖਾਧੀ ਆ। ਕਰੇ ਬੰਦਾ ਕੀ? ਇੱਕ ਤਾਂ ਹੁੰਦਾ ਵਾ ਨਾ ਕੰਮ ਕਰ ਲਿਆ ਵਾ ਤੇ ਚੱਲ ਕੋਈ ਗੱਲ ਨਹੀਂ, ਲੈ ਵੀ ਆਪੇ ਕਰਨ ਦਈਆਂ ਵਾਂ। ਕੰਮ ਕੀਤਿਆਂ ਵਾਲੇ ਵੀ ਨਹੀਂ ਛੱਡਦੀ ਹੈਗੀ ਤੇ ਨਾ ਕੀਤਿਆਂ ਨੂੰ ਵੀ ਛੱਡਦੀ ਹੈਗੀ।
ਏਦਾਂ ਕਰ, ਉੱਠ ਹੁਣ, ਉੱਠ ਕੇ ਤੇ ਉਹਨੂੰ ਪਹਿਲਾਂ ਚਾਹ ਦਾ ਉਹਨੂੰ ਦਈਏ, ਉਹਨੂੰ ਗੜਵੀ ਭਰ ਕੇ ਉਹਨੂੰ ਆਹ ਲੈ ਡੱਫ ਲਾ। ਮੇਰਾ ਤੇ ਇਰਾਦਾ ਇੱਕੋ ਵਾਰੀ ਬਣਾ ਕੇ ਨਾ ਇਹਦੇ ਸਰਾਣੇ ਰੱਖ ਦਿਆ ਕਰੀਏ ਤੇ ਸਾਰਾ ਦਿਨ ਪੀਂਦੀ ਰਿਹਾ ਕਰ ਤੂੰ।
ਏਦਾਂ ਹੀ ਕਰਿਆ ਕਰਨੀ ਆ, ਸਵੇਰੇ ਬਣਾ ਕੇ ਨਾ ਰੱਖ ਦਿਆ ਕਰਨਾ ਵਾ, ਆਪੇ ਸਾਡੇ ਵੱਲੋਂ ਪੀਂਦੀ ਰਵੇ, ਜਿੱਦਾਂ ਮਰਜ਼ੀ ਕਰਦੀ ਰਵੇ, ਸਾਨੂੰ ਆਖੇ ਤੇ ਨਾ ਘੜੀ ਮੁੜੀ।
ਚੱਲ ਆ ਚੱਲੀਏ, ਬਣਾ ਦਈਏ ਘੁੱਟ ਚਾਹ ਇਹਨੂੰ।
ਆ ਉੱਠ, ਏਦਾਂ ਹੀ ਪਾ ਲਈਏ ਚਾਹ।
ਕੀ ਭਲਾ? ਆਹੋ, ਚਾਹ ਪਾ ਲਾ ਨਾ ਤੂੰ।
ਗਰਮੀ ਤੇ ਹੈਗੀ ਆ।
ਹੈਂ?
ਉਹ ਕਮਲਾ ਲੈ ਲੈਣੇ, ਠੰਡਾ ਕਰ ਲਈ, ਠੰਡੀ ਕਰ ਲਈ,
ਠੰਡਾ ਕਰ।
ਠੰਡੀ ਚਾਹ ਕਰ ਲਈ।
ਚਲ ਕਰਾਓ ਇੱਥੋਂ।
ਵੀਡੀਓ ਅਨਪੜ੍ਹ ਜਨਾਨੀਆਂ ਜਿਹੜੀਆਂ ਵਾ ਨਾ, ਬਣਾਉਣੀ ਬਹੁਤ ਔਖੀ ਆ।
ਓਕੇ ਤੇ
ਕਰਾਂ ਸ਼ੁਰੂ?
ਚਲੋ।
ਚਾਹ ਤੇ ਬਣੀ ਆ। ਐਵੇਂ ਬੋਲੀ ਜਾਂਦੀ ਸੀ ਵੀ ਚਾਹ ਬਣਾ ਦਿਓ, ਚਾਹ ਬਣਾ ਦਿਓ। ਨਹੀਂ ਯਾਰ, ਮੇਰੇ ਤਾਂ ਗੈਸ ਤੋਂ ਲਾਵਾਂ ਇਹਨੂੰ ਵੀ ਚਾਹ ਤਾਂ ਬਣ ਗਈ ਆ। ਇੱਥੋਂ ਕਰਨੀ।
ਆਈ ਇੱਧਰ।
ਇਹ ਕੰਮ ਕਿਹੜਾ ਸੌਖਾ ਭਲਾ।
ਤਿੰਨ ਦੋ ਇੱਕ।
ਆਹ ਸੁੱਤੇ। ਮੇਰਾ ਤਾਂ ਚਾਹ ਤੇ ਬਣ ਗਈ ਹੋਣੀ ਆ। ਬਣ ਗਈ ਕਿ ਬਸ ਫੜਾਵਾਂਗਾ ਤੇ ਮੱਥੇ ਮਾਰਾਂਗਾ ਜਾ ਕੇ। ਇੰਨੀਆਂ ਗੱਲਾਂ ਕਰਦੀ, ਇੰਨੀਆਂ ਗੱਲਾਂ ਕਰਦੀ, ਮਨ ਹੀ ਸੜ ਜਾਂਦਾ ਸੱਚੀ। ਕਿਸੇ ਵੇਲੇ ਤੇ ਜੀ ਕਰਦਾ ਇੱਥੋਂ ਨਿਕਲ ਹੀ ਜਾਵੇ ਬੰਦਾ ਕਿਸੇ ਪਾਸੇ। ਹੱਦ ਹੀ ਹੋਈ ਆ ਕਿਤੇ।
ਕੱਟੀ।
ਹੂੰ।
ਹਾਂ ਨਾ ਪਤੀਲਾ ਰੱਖ, ਪਤੀਲਾ ਵੱਡਾ ਰੱਖ ਕੋਈ ਉੱਤੇ, ਪਤੀਲੀ ਰੱਖ।
ਹੈਂ?
ਹਾਂ ਤੇ ਨਿੱਕੀ ਜੀ ਪਤੀਲੀ ਹੈ।
ਨਹੀਂ ਨਹੀਂ, ਤੁਸੀਂ ਠੰਡੀ ਕਰਨ ਵਾਸਤੇ ਰੱਖਣੀ ਆ ਨਾ ਲਾਗੇ ਪਤੀਲਾ।
ਨਹੀਂ ਨਹੀਂ,
ਹਾਂ।
ਹਾਂ।
ਪਰ ਉਹ ਉਨੀ ਕੁ ਚਾਹ ਲਗਾ ਕਹਿਣਾ ਵਾ ਵੀ ਬਣਾਈ ਤੇ ਮਾਸਾ ਕੁ ਜਿੰਨੀ ਤੇ ਪਤੀਲਾ ਤੇ ਉਹ ਪਤੀਲੇ 'ਚ ਰੱਖ ਨਾ, ਚਾਹ ਚੰਗੀ ਬਣਾਈ ਹੋਵੇ ਖੁੱਲੀ। ਪਤੀਲੀ ਤੁਹਾਡੀ ਸਟੀਲ ਦੀ ਹੈਗੀ ਤੇ ਸਹੀ ਹੈ। ਉਹ ਨਹੀਂ ਆ ਉਹ ਤੇ ਸਟੀਲ ਦੀ ਪਤੀਲੀ ਰੱਖਣਾ ਤੇ ਹਾਂ ਵਾਲੀ ਉਹ 'ਚ ਤੇ ਫਿਰ ਚਾਹ ਥੋੜੀ ਬਣਨੀ।
ਆਏ।
ਪਤੀ
ਖਾਲੀ ਪਤੀਲੀ ਨਾ ਰੱਖਦੇ ਹੁਣ ਤੇ।
ਉਹ ਉੱਡ ਨਾ ਜਾਏ ਕਿਤੇ।
ਮੈਂ ਤੁਹਾਡੇ ਵਰਗੇ ਰੱਖ ਦੇਣੀ ਉੱਤੇ।
ਇਹਨੇ ਵਾਕਿਆ ਲਵਲੀ ਇਦਾਂ ਹੀ ਰੱਖਣੀ।
ਚੱਲ।
ਚੱਲ।
ਇੱਕੋ ਵਾਰੀ ਬਣਾ ਕੇ ਦਿੰਨੀ ਇਹਨੂੰ।
ਆਹੋ, ਇੱਥੋਂ ਕਰ ਸ਼ੁਰੂ।
ਹੋਰ।
ਦੂਜਾ ਮਾਈਕ ਤੁਹਾਡੇ ਕੋਲ।
ਹੂੰ।
ਤਿੰਨ ਦੋ ਇੱਕ।
ਆ ਚੰਗਾ ਹੀ ਪਤੀਲਾ। ਇੱਕੇ ਵਾਰੀ ਰਿੰਨ ਕੇ ਨਾ ਹੁਣ ਮੈਂ ਰੱਖ ਦੇਣੀ ਆ ਸਰਾਣੇ, ਆਪੇ ਪੀਂਦੀ ਰਹੂ ਸ਼ਾਮਾਂ ਤੱਕ ਜਿੱਦਾਂ ਮਰਜ਼ੀ ਹੈ। ਹੱਦ ਹੀ ਹੋਈ ਕਿਤੇ, ਇੰਨਾ ਬੋਲਦੀ, ਇੰਨਾ ਬੋਲਦੀ ਆ, ਜਿਹੜੀ ਕੋਈ ਗੱਲ ਕਹਿੰਦਾ ਬੰਦਾ ਨਿਕਲ ਹੀ ਜਾਵੇ ਇੱਥੋਂ ਇਸ ਘਰ ਦੇ ਵਿੱਚੋਂ ਤੇ ਫੇਰ ਵਾ ਕਿਤੇ ਕਿਸੇ ਪਾਸੇ ਨਹੀਂ ਜੀਣ ਦਿੰਦੀ। ਕਿਤੇ ਮੀਂਹ 'ਚ ਕਿੰਨਾ ਮਜ਼ਾ ਆਉਣ ਡਿਆ ਸੀ ਕਿਤੇ ਕਿਤੇ ਨਾਲੇ ਝਾੜੂ ਲੱਗਣ ਡਿਆ ਸੀ ਤੇ ਨਾਲੇ ਅਸੀਂ ਨਹਾ ਲੈਣਾ ਸੀ। ਉਹ ਤੇ ਚੱਲ ਵਾਹਵਾ ਬਥੇਰਾ ਮੇਰਾ ਸਾਥ ਦਿੰਦੀ ਇਹ ਗੱਲ ਦਾ ਗਲਤ, ਪਰ ਮਾਤਾ ਨਾ ਇਹ ਗੱਲ ਟੋਕਦੀ ਰਹਿੰਦੀ ਹੈ ਸਾਡੀ ਵੀ ਆਹ ਕੰਮ ਚੰਗਾ ਨਹੀਂ ਤੇ ਆਹ ਏਦਾਂ ਵਾ। ਕੀ ਬੰਦਾ ਕਰੇ, ਬਣ ਚੱਲੀ ਆ ਬਸ।
ਚੱਲ।
ਠੀਕ ਆ।
ਠੀਕ ਆ, ਠੀਕ ਆ, ਠੀਕ ਆ, ਡਨ ਜੀ ਡਨ।
ਕਰਾਂ ਸ਼ੁਰੂ?
ਆਹੋ।
ਤਿੰਨ ਦੋ ਇੱਕ।
ਚੱਲ ਆ ਇੰਨੀ ਕੁ ਵਧੀਆ ਵੈਸੇ ਤਾਂ ਇੱਥੇ ਤੱਕ ਤੇ ਭਰਿਆ ਵਾ। ਗਲਾਸ ਭਰ ਕੇ ਦੇ ਕੇ ਆਉਂਦੀ ਆ। ਰੱਜ ਤੇ ਜਾਊਗੀ। ਆਹ ਬਣਾ ਕੇ ਆਉਂਦੀ ਆ। ਠੀਕ ਆ।
ਹੂੰ। ਕੱਟਿਓ ਆ, ਕੱਟ ਕੇ। ਤਿੰਨ ਦੋ ਇੱਕ।
ਨਾ ਮਾਤਾ ਚਾਹ ਪੀ ਲਾ।
ਵਾਹ, ਅੱਜ ਤੇ ਰੱਜ ਹੋਵੇਗਾ ਚਾਹ ਦੇ ਨਾਲ।
ਹੋਰ ਚਾਹੀਦੀ ਹੋਊਗੀ ਤਾਂ ਲੱਲੀ, ਮੈਂ ਬਣਾਇਆ ਵੱਡਾ ਪਤੀਲਾ।
ਭਰ ਕੇ ਬਣਾਈ ਆ।
ਹੋਰ ਉਹ ਵੱਡਾ ਤਸਲਾ ਨੀ ਹੁੰਦਾ ਏਡਾ ਏਡਾ ਜਿਹੜਾ, ਉਹ ਮੈਂ ਬਣਾਤਾ ਰਿੰਨ ਕੇ।
ਚੱਲ ਕੋਈ ਗੱਲ ਨੀ। ਚੱਲ ਠੀਕ ਆ।
ਆਹ ਪੀ ਲਾ ਹੁਣ।
ਤੇ ਬਣਾਤਾ ਰਹਿਣਗੇ ਤੇ ਤੂੰ ਮਾਤਾ ਕਹੀਂ ਵੀ ਗਲਾਸ ਥੋੜਾ ਵੱਡਾ ਹੈ ਨਹੀਂ ਉਦੋਂ।
ਨਹੀਂ ਨਹੀਂ, ਏਦਾਂ ਨਹੀਂ ਕਹਿਣਾ ਵੀ ਗਲਾਸ ਇਹ ਤੋਂ ਵੱਡਾ ਹੈ ਨਹੀਂ ਤੇ ਨਾਲੇ ਕਿਹੜਾ ਪਤੀਲਾ ਬਣਾਈ ਆ। ਕੋਈ ਅਕਲ ਦਾ ਕੰਮ ਕਰ ਲਿਆ ਕਰੋ ਕਿ ਨਹੀਂ ਹੈਗਾ ਤੁਹਾਡੇ 'ਚ।
ਆਹੋ, ਗੱਲ ਇਹ ਕਰਨੀ
ਉਹ ਮਾਈਕ ਦੋ ਇਹਨੂੰ।
ਗਲਾਸ ਥੋੜਾ ਵੱਡਾ ਫੇਰ ਦੋਰੇ।
ਕਿਉਂ, ਇੱਥੋਂ ਕਰ ਲਓ ਸ਼ੁਰੂ।
ਇੱਥੋਂ ਕਰ ਲਓ।
ਹਾਂ, ਤਿੰਨ ਦੋ ਇੱਕ।
ਚੱਲ।
ਤੇ ਪੁੱਤ ਤੂੰ ਕੋਈ ਬਾਲਟੀ ਚ ਪਾ ਲਿਆਉਣੀ ਸੀ, ਇਹਦੇ ਗਲਾਸ ਛੋਟਾ ਵਾ ਜੇ। ਇੰਨੇ ਕੁ ਨਾਲ ਚਾਹ ਨਾਲ ਕੀ ਬਣਨਾ ਮੈਨੂੰ?
ਨਿੱਕਾ ਵਾ।
ਆਹੋ, ਇਹ ਤੂੰ ਏਡਾ ਪਤੀਲਾ ਜਿਹੜਾ ਬਣਾਇਆ ਹੁਣ ਉਹ ਤੇ ਭਰ ਕੇ ਤੇ ਲੈ ਆਉਣੀ, ਬਾਲਟੀ ਚ ਪਾ ਲਿਆਉਣੀ ਤੇ ਚੱਲ ਮੈਂ ਇੱਥੇ ਬਹਿ ਕੇ ਪੀਂਦੀ ਰਹਿੰਦੀ ਬਹਿ ਕੇ ਉਹਨੂੰ।
ਫੇਰ ਹੁਣ ਏਦਾਂ ਕਰਾਂ, ਜੱਗ ਚ ਪਾ ਕੇ ਲਿਆਦਾ। ਆਹੋ, ਜੱਗ ਚ ਲਿਆ।
ਜਾ ਕੇ ਤੱਕ ਮੈਨੂੰ ਵੇਖ ਲੈਣ, ਠੀਕ ਹੋ ਗਿਆ।
ਨਹੀਂ, ਜੱਗ ਤੱਕ ਤੇ ਵਧੀਆ ਬਣਾ।
ਹੋ ਗਿਆ।
ਹੁਣ ਕੀ ਕਹਿਣਾ ਗਾੜੀ?
ਜੱਗ ਚ ਪਾ ਕੇ ਲਿਆਂਦਾ। ਤੂੰ ਹੁਣ ਕਹਿ ਦੀ ਨਾ ਗਾੜੀਆਂ, ਮਾਤਾ ਤੂੰ ਕਿਸੇ ਪਾਸੇ ਵੀ ਪੂਰੀ ਹੈਗੀ ਆ। ਜੇ ਤੈਨੂੰ ਚਾਹ ਬਣਾ ਕੇ ਦਿੱਤੀ ਆ ਤਾਂ ਨੀ ਤੂੰ ਕਿਸੇ ਪਾਸੇ ਲੱਗਣੀ, ਜੇ ਮਾਂਜਾ ਮਾਰਨ ਡਿਆ ਵੀ ਉੱਥੇ ਤੂੰ ਸਾਡੇ ਦੁਆਲੇ ਹੋ ਗਈ।
ਮੈਂ ਕਰਨੀ ਆ। ਆਹੋ ਚਲੋ।
ਮਿੱਠੇ ਲੋ ਬਾਅਦ ਚ ਕਹਿਣਾ।
ਉਹ ਬਾਅਦ ਚੋਂ।
ਉਹ ਬਾਅਦ ਚ ਬਾਅਦ ਚੋਂ ਪੀਣੀ ਜਦੋਂ ਮੈਂ ਚਲ ਗਈ ਲੱਗ ਹੱਥ
ਤਿੰਨ ਦੋ ਇੱਕ।
ਮਾਤਾ ਤੂੰ ਕਿਸੇ ਪਾਸੇ ਵੀ ਜੀਣ ਦਿੰਦੀ ਸਾਨੂੰ।
ਤੇ ਜੀਣ ਤੁਹਾਨੂੰ ਕੀ ਦਵਾਂ, ਮੈਨੂੰ ਦੱਸ ਵੀ ਆਹ ਏਡਾ ਗਲਾਸ ਫੜਿਆ ਹੱਥ ਚੰਗਾ ਲੱਗਦਾ ਵਾ?
ਨਹੀਂ ਜਾ ਭੈਣਾ, ਪੀਣੀ ਹੈ ਤੇ ਪੀ, ਨਹੀਂ ਪੀਣੀ ਤੇ ਨਾ ਪੀ। ਆਹੋ, ਇੱਕ ਤਾਂ ਬਣਾ ਕੇ ਲਿਆ ਕੇ ਪਹਿਲਾਂ ਮੈਂ ਦੋ ਘੰਟੇ ਲਾਏ, ਮੈਂ ਪਹਿਲਾਂ ਚਾਹ ਬਣਾਉਂਦੀ ਨੇ ਰਹਿੰਦੀ ਕਿ ਮੈਂ ਏਡਾ ਤਸਲਾ ਬਣਾਇਆ।
ਆ ਇਹਨਾਂ ਤੇ ਬਣਾ ਕੇ ਨਾ ਤੁਸੀਂ ਮੈਨੂੰ ਦਿਆ ਕਰੋ, ਜੇ ਮੈਂ ਆਪੇ ਫੜਾ ਲਿਆ ਕਰਾਂਗੀ ਮੈਂ।
ਮੈਂ ਕਿਹਾ ਵੀ ਚੱਲ ਸਾਰਿਆਂ ਦਾ ਰੱਜ ਹੋ ਜਾਊਗਾ ਤੇ ਪੀ ਲੈਣਗੇ।
ਚੱਲ ਰੱਜ ਰੱਜ ਪੀਓ, ਚੰਗੀ ਤਰ੍ਹਾਂ ਪੀਓ ਉਹਨਾਂ ਨੂੰ, ਚੰਗਾ।
ਪੀਣੀ ਪੀ, ਨਹੀਂ ਪੀਣੀ ਨਾ ਵੀ। ਆਹੋ ਆਹ ਇਹ ਗੱਲਾਂ ਕਰਦੀ ਰਹਿੰਦੀ ਐਵੇਂ ਹੁਣ।
ਉਹ ਮੰਮੀ ਤੂੰ ਹੱਸਣੀ ਕਿਉਂ ਆ?
ਹਾਸਾ ਨਿਕਲਣ ਨੂੰ ਕੀ ਕਰਾਂ?
ਹੱਸਣਾ ਨਹੀਂ ਹੈਗਾ।
ਉਹ ਕਿਤੇ ਵੀਡੀਓ ਦੇ ਫਾਇਲ ਲਾਇਆ ਥੋੜਾ ਜਿਹਾ।
ਇੱਥੋਂ ਕਹਿ ਵੀ ਚੰਗਾ ਪੀਣੀ ਆ ਤੇ ਪੀ, ਨਹੀਂ ਪੀਣੀ ਨਾ।
ਭੁੱਖੇ ਭੁੱਖੇ ਢਿੱਡ ਵੀਡੀਓ ਬਣ ਰਹੀ ਆ।
ਚਲੋ, ਤਿੰਨ ਦੋ ਇੱਕ।
ਮਾਤਾ ਪੀਣੀ ਆ ਤੇ ਪੀ ਲਾ, ਨਹੀਂ ਪੀਣੀ ਤੇ ਮੈਂ ਲੈ ਲੈ ਜਾਣੀ ਆ ਲਾ।
ਲੈ ਲੈ ਚੁੱਕ ਕੇ ਲੈ ਖਾਣੀ ਤੇ ਜਾ ਜਾ, ਬੇਸ਼ੱਕ ਲੈ ਜਾ।
ਨਹੀਂ ਪੀਣੀ?
ਮੈਨੂੰ ਨਹੀਂ ਏਡਾ ਡਰ ਪੈ ਗਿਆ ਤੁਹਾਡਾ ਤੇ ਨਾ ਮੈਂ ਡਰ ਨਾ ਮੈਂ ਡਰ ਕੇ ਕਿਸੇ ਕੋਲ ਰਹਿਣਾ ਹੀ ਆ ਮੈਂ।
ਮੈਂ ਲਿਆ ਲਿਆ ਫਿਰ ਲੈ ਜਾ ਲਿਆ। ਤੁਸੀਂ ਹੁਣ ਗਿਓ ਨਹੀਂ ਦੇ ਜਾ ਹੁਣ ਚਾਹ ਘੁੱਟ ਦੱਸ, ਹੁਣ ਚਾਹ ਘੁੱਟ ਦੋ ਫਿਰ ਲੈ ਚੱਲੀ ਫੇਰ।
ਚੱਲ ਫੜਾ ਕਾ ਇੱਥੇ ਲੈ ਲੈ ਜਾ।
ਖਲੋਇਆ ਖਲੋਇਆ, ਰੁਕ ਜਾ, ਹੁਣ ਲਵਲੀ ਸਟਾਰਟ ਕਰ ਲੈਂਦਾ।
ਰੁਕ ਜਾ, ਰੁਕ ਜਾ।
ਚੁੱਕ ਕੇ ਲੈ ਖਾਣੀ ਤੇ ਜਾ ਜਾ, ਬੇਸ਼ੱਕ ਲੈ ਜਾ। ਨਹੀਂ ਪੀਣੀ? ਮੈਨੂੰ ਨਹੀਂ ਏਡਾ ਡਰ ਪੈ ਗਿਆ ਤੁਹਾਡਾ ਤੇ ਨਾ ਮੈਂ ਡਰ ਨਾ ਮੈਂ ਡਰ ਕੇ ਕਿਸੇ ਕੋਲ ਰਹਿਣਾ ਹੀ ਆ ਮੈਂ।
ਨਾ ਮੈਂ ਡਰ ਕੇ ਕਿਸੇ ਕੋ ਰਹਿਣਾ ਤੱਕ ਠੀਕ ਆ। ਤੇ ਹੁਣ ਮਾਤਾ ਕਵੇ।
ਆ ਹੁਣ ਮਾਤਾ ਨਹੀਂ ਦੇ ਜਾ ਘੁੱਟ ਖਾਂ।
ਆਹੋ, ਜੇ ਬਣਾ ਹੀ ਦਿੱਤੀ ਆ ਤੇ। ਤਿੰਨ ਦੋ ਇੱਕ।
ਚੱਲ ਯਾਰ ਫੜਾ ਤੇ ਹੁਣ ਲੈ ਗਈਆਂ ਗਲਾਸਾਂ ਚੁੱਕ ਕੇ ਫੇਰ ਉਧਰ ਨੂੰ ਹੁਣ ਜੇ ਬਣਾ ਲਈ ਆ ਘੁੱਟ ਹੁਣ ਤੇ।
ਤੂੰ ਤਾਂ ਕਹਿੰਦੀ ਮੈਂ ਪੀਣੀ ਨਹੀਂ।
ਹੁਣ ਮੰਮੀ ਤੂੰ ਕਹੀ ਨਾ। ਇੱਕ।
ਕੁੜੀ, ਆ ਕੀ ਬਣਾਇਆ ਇਹਨੂੰ?
ਇਹ ਹੈ ਨਹੀਂ ਤੇਰੇ ਲਾਗੇ।
ਮੈਂ ਨਹੀਂ ਲੱਗੇ।
ਹਾਏ ਹਾਏ, ਨੀ ਆਹ ਕੀ ਬਣਾਤਾ।
ਇੱਕ ਮਿੰਟ, ਇੱਕ ਮਿੰਟ। ਇੱਥੋਂ ਸ਼ੁਰੂ ਕਰੀ। ਹਾਏ ਹਾਏ ਨਹੀਂ, ਆਹ ਕੀ ਬਣਾਤਾ, ਇੱਥੋਂ ਸ਼ੁਰੂ ਕਰੀ ਹੁਣ। ਉਹ ਚੂਲੀ ਵਾਲਾ ਕੰਮ ਹੋ ਗਿਆ। ਤਿੰਨ ਦੋ ਇੱਕ।
ਹਾਏ ਨੀ, ਆ ਕੀ ਬਣਾਤਾ ਈ? ਉਹ ਨੇ ਇਹਨੇ ਪੰਗਲ ਜਿਹਾ ਬਣਾ ਲਿਆਂਦਾ ਨਾ ਵਿੱਚ ਕਾਲੇ ਖੰਡ ਦੀ ਬੋਰੀ ਤੁਹਾਨੂੰ ਕੱਲ ਲਿਆ ਕੇ ਦਿੱਤੀ, ਉਹ ਕਿੱਥੇ ਚਲ ਗਈ ਤੁਹਾਡੀ ਖੰਡ ਦੀ ਬੋਰੀ? ਵਿੱਚ ਕਿਤੇ ਮਿੱਠਾ ਨਹੀਂ, ਪੱਤੀ ਨਹੀਂ ਪਾਇਆ, ਕੀ ਬਣਾਇਆ ਚਾਹ ਦਾ ਤੁਸੀਂ? ਕੋਈ ਅਕਲ ਨੂੰ ਹੱਥ ਮਾਰਿਆ ਕਰੋ ਥੋੜਾ ਬਹੁਤਾ, ਸਿਆਣੀਆਂ ਬਿਆਣੀਆਂ ਤੁਸੀਂ ਹੋਈਆਂ ਜੇ, ਤੁਸੀਂ ਨਿਆਣੀਆਂ ਤੇ ਹੈ ਹੀ ਨਹੀਂ ਆ ਤੁਸੀਂ ਕਿਤੇ।
ਹੁਣ ਕਹੀਂ ਵੀ ਇਹਨਾਂ ਨੂੰ ਤੇ ਮੈਂ ਜਾਂਦੀ ਆ ਭਲਾ।
ਇਹਨਾਂ ਨੂੰ ਮੈਂ ਦੱਸਦੀ ਜਾ ਕੇ।
ਦੋਵੇਂ ਅੰਦਰ ਵੇਖ ਕਿਦਾਂ ਖਿੜਖਿੜ ਕਰਨੀਆਂ।
ਹੁਣ
ਤਿੰਨ ਦੋ ਇੱਕ।
ਜਾਨੀ ਆ ਹੁਣ ਅੰਦਰ ਵੱਲ ਨੂੰ ਜਾ ਕੇ ਇਹਨਾਂ ਦੀ ਕਰਨੀ ਹੈ ਫਿਰ ਭੁੱਖ ਸਵਾਰਨੀ ਇਹਨਾਂ ਦੀ। ਤੁਸੀਂ ਆ ਚਾਹ ਬਣਾਈ ਹੈ ਤੁਸੀਂ?
ਉਧਰ ਨੂੰ ਜਾਣਾ।
ਕੈਮਰੇ ਵੱਲ ਨੂੰ ਨਾ ਵੇਖਿਆ ਕਰੋ ਆਪਣੇ।
ਕੈਮਰੇ ਵਾਲਾ ਵੇਖਿਆ ਕਰ। ਤਿੰਨ ਦੋ ਇੱਕ।
ਮੈਂ ਵੱਲ ਜਾਨੀ ਆ, ਇਹਨਾਂ ਨੇ ਕਿਤੇ ਕਿਹਾ ਚਾਹ ਬਣਾਈ ਅੰਦਰ ਅੰਦਰ ਪੰਗਲ ਬਣਾ ਕੇ ਮੇਰੇ ਗਾੜੀ ਰੱਖਦੀਆਂ ਨੇ ਵੀ ਲੈ ਪੀ ਪੀ ਲਾ ਤੂੰ।
ਚਲੋ।
ਅਸੀਂ ਤੇ ਬਾਹਰ ਖਲੋਤੀਆਂ ਤੇ ਅੰਦਰ ਕਿਹਦੇ ਵੱਲ ਜਾਣਾ ਭਲਾ।
ਬੜੀ ਆ ਹੋਰ ਪਾਵਾਂ?
ਚੱਲ ਇੱਕ ਵਾਰੀ ਫੇਰ ਪੀ ਲਾਂਗੇ।
ਤੈਨੂੰ ਮੈਂ ਕਿਹਾ ਤਾਂ ਹੈਗਾ ਵਾ, ਜਿਹੜਾ ਉਹ ਤਸਲਾ ਨਹੀਂ ਹੋਗਾ ਏਡਾ ਕੁ ਹਰਾ, ਉਹ ਬਣਾ ਕੇ ਰੱਖਿਆ ਵਾ।
ਚੱਲ ਫੇਰ ਪੀ ਲਾਂਗੇ, ਕੋਈ ਨੀ।
ਕੋਈ ਨਹੀਂ, ਫੇਰ ਪੀ ਲਾਂਗੇ ਤੂੰ।
ਠੰਡੀ ਹੁਣ ਇੰਨੀ ਕੁ ਕੀਤੀ ਆ ਤੂੰ ਤੇ ਚੱਲ ਇੰਨੀ ਨਹੀਂ ਪੀ ਲੈਂਦੇ ਆ।
ਉਹ ਪੀ ਲਾ ਗਾਂ ਇੰਨੀ ਕੁ, ਕੋਈ ਨਹੀਂ, ਫੇਰ ਪੀ ਲੈਨੇ ਆ।
ਆਹੋ।
ਚਾਹ ਦੇ ਨਾਲ ਤੇ ਆਸਰਾ ਹੁੰਦਾ ਵਾ ਮਾਸਾ। ਸਾਰਾ ਹਲੇ ਕੰਮ ਕਰਨ ਵਾਲਾ ਅੰਦਰਾਂ 'ਚ ਸਾਰਾ ਪਿਆ ਵਾ ਹਲੇ।
ਹੋਰ।
ਚੱਲ ਪੀ ਲਾ।
ਚਾਹ ਪੀਣ ਲੱਗੇ ਆ।
ਨਹੀਂ, ਚਾਹ ਤੁਸੀਂ ਬਣਾਇਆ ਕੀ ਹੈ ਤੁਸੀਂ ਪਹਿਲਾਂ ਵਿੱਚ? ਨਾ ਕਿਤੇ ਮਿੱਠਾ ਨਹੀਂ, ਪੱਤੀ ਨਹੀਂ, ਤੇ ਬਣਾਇਆ ਤੁਸੀਂ ਕੀ ਹੈ ਇਹਦਾ?
ਹਾਏ ਨੀ, ਅੱਜ
ਉਹਦਾ ਤੇ ਤੁਸੀਂ ਪਤੀਲਾ
ਅਸੀਂ ਤੇ ਪੀਣੀ
ਕਿੰਨੀ ਚਾਹ
ਭਰ ਕੇ ਬਣਾ ਕੇ ਆਈਆਂ ਜੀ, ਪਤੀਲਾ ਭਰ ਕੇ ਬਣਾਇਆ ਤੇ ਫਿਰ ਪੀ ਕੇ ਤੇ ਵੇਖੋ ਇਹਨੂੰ।
ਕਿੰਨੀ ਚਿੱਟੀ ਚਾਹ ਵਾ ਤੇ।
ਚਿੱਟੀ ਚਾਹ ਵੇਖ ਕਿਤੇ ਦੁੱਧ ਵਰਗੀ।
ਡੱਫ ਕੇ ਤੇ ਵੇਖੋ ਪਹਿਲਾਂ ਇਹਨੂੰ ਕੀ ਵਿੱਚ ਪਾਇਆ ਇਹਦੇ ਤੁਸੀਂ।
ਕਿਉਂ, ਕੀ ਹੋਇਆ ਵਾ?
ਅਜੇ ਕੱਲ ਖੰਡ ਦੀ ਬੋਰੀ ਲਿਆਂਦੀ ਸੀ, ਉਹ ਕਿੱਥੇ ਚਲ ਗਈ ਤੁਹਾਡੀ?
ਇੰਨੀ ਸਵਾਦ ਤੇ ਚਾਹ ਵਾ, ਨਹੀਂ ਰਹੀ ਫਿੱਕੀ।
ਖਾਣ ਪੀਣ ਨਾ ਕੱਖ ਵੀ।
ਦੋਵੇਂ ਇੱਕੋ ਜਿਹੀਆਂ ਤੇਰੇ ਖਰੀਦ ਲਿਆਂਦੀਆਂ ਤੇਰੇ ਬੇਕੂਫਾਂ ਕਿਤੇ।
ਆਈ ਹੁਣ ਆਈ ਕੰਮ ਕਰਿਆ ਨਹੀਂ ਕਰਨਾ ਫਿਰ ਮਾਤਾ ਜਾ ਫਿਰ ਆਰਾਮ ਨਾਲ।
ਨਾ ਕਰ, ਨਹੀਂ ਕਰਨਾ ਤੇ ਨਾ ਕਰ, ਜਿੱਥੇ ਮਰਜ਼ੀ ਜਾਓ।
ਆਈ ਚ ਪਾਈ ਚਾਹ, ਫਿਰ ਆਈ ਚ ਪਾਈ, ਫਿਰ ਤੁਸੀਂ ਇਹੀ ਚ ਪਾਈ।
ਆਹੀ ਤਾਂ ਨਹੀਂ ਗੱਲ ਕਰਨੀ। ਚਲੋ, ਤਿੰਨ ਦੋ ਇੱਕ।
ਤੇ ਤੁਸੀਂ ਪੁੱਤ ਇਸ ਤਰ੍ਹਾਂ ਕਰਨਾ ਸੀ, ਬਾਲਟੀ ਲੈ ਆਉਣੀ ਸੀ ਨਾਲ ਤੇ ਬਾਲਟੀ ਠੰਡੀ ਕਰਨੀ ਸੀ ਨਾ। ਤੇ ਜਿਹੜੇ ਭਾਂਡੇ ਤੋਂ ਅੰਦਰ ਰੱਖੇ ਲਾਗੇ ਨੂੰ ਤੁਹਾਨੂੰ ਮਾਸਾ ਅਕਲ ਨਹੀਂ ਆਉਂਦੀ ਤੁਹਾਨੂੰ ਕਿਤੇ ਕ- ਕ- ਕੰਮ ਕਰਨ ਲੱਗੇ ਨੂੰ।
ਤੇ ਮਾਂਜਣੇ ਵੀ ਅਸੀਂ ਆ ਹੁਣ, ਠ- ਚਾਹ ਠੰਡੀ ਕਰਕੇ ਨਹੀਂ ਪੀਣੀ।
ਸਵਾਹ ਮਾਂਜਣੇ ਨੇ, ਸਿੰਕ ਤੁਹਾਡੀ ਭਰੀ ਹੈ ਭਾਂਡਿਆਂ ਦੇ ਨਾਲ।
ਤੇ ਠੰਡੀ ਕਰਕੇ ਪੀ।
ਮਾਂਜਣੇ ਕਿ ਕਿਉਂ ਨਾ ਕਿਉਂ ਨਹੀਂ ਆ?
ਆਉਂਦਾ ਕੋਈ ਸਾਡੇ ਘਰ? ਕੋਈ ਨਹੀਂ ਆਉਂਦਾ ਹੈਗਾ। ਆਇਆ ਕਦੀ ਸਾਡੇ ਘਰ ਕੋਈ?
ਕੰਨਾਂ ਚ ਉਂਗਲਾਂ ਲਾਏ ਮੈਨੂੰ ਸੁਣਦਿਆ ਹੋਵੇ।
ਹੁਣ ਮੰਮੀ ਤੂੰ ਕਹਿ ਕੇ ਜਾਈਂ ਵੀ ਕੰਨਾਂ 'ਚ ਉਂਗਲਾਂ ਨਾ ਲੈ ਤੇ ਬੰਦਿਆਂ ਵਾਂਗੂ ਜਾ ਕੇ ਤੇ ਦੋਵੇਂ ਜਣੀਆਂ ਕੰਮ ਕਰੋ ਤੇ ਮਿੱਠਾ ਪਾ ਕੇ ਤੇ ਮੈਨੂੰ ਚਾਹ ਦਓ ਫੇਰ। ਬਸ ਇੰਨੀ ਗੱਲ ਕਹਿ ਕੇ ਚੱਲ ਜੀ।
ਮੈਂ ਮੈਨੂੰ ਸੁਣਦੇ ਆ।
ਨਾ ਬੈ ਚੁੱਪ ਕਰਕੇ ਤੇ ਮਿੱਠਾ ਪਾ ਬੰਦਿਆਂ ਨੂੰ ਚਾਹ ਤੇ ਮੈਨੂੰ ਚਾਹ ਘੁੱਟ ਫੜਾਓ ਚੱਲ ਕੇ।